ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ, ਜਿਹੜੀ ਕਿ ਆਪਾਂ ਨੂੰ ਪਤਾ ਹੀ ਹੈ ਕਿ ਦੋ ਸੌ ਇਕਤਾਲੀ ਕੈਂਡੀਡੇਟਸ, ਜਿਹੜੇ ਨੌ ਸੌ ਛਿਆਸੀ ਪੋਸਟਾਂ ਸੀਗੀਆਂ M P H W female ਦੀਆਂ, ਉਹਨਾਂ ਨੂੰ ਅੱਜ ਦੀ ਡੇਟ ਦੇ ਵਿੱਚ ਬੇਟਾ ਭਗਵੰਤ ਮਾਨ ਦੀ ਸਰਕਾਰ ਵੱਲੋਂ, ਜੋ ਭਗਵੰਤ ਮਾਨ ਦੀ ਸਰਕਾਰ ਦਾ ਸੁਪਨਾ ਵੀ ਨੌਜਵਾਨਾਂ ਨੂੰ ਨੌਕਰੀ ਮਿਲੇ, ਤਾਂ ਬੇਟਾ ਉਹ ਸੁਪਨੇ ਦੇ ਅਧੀਨ ਬੇਟਾ ਆਪਣੇ ਕੋਲ ਅੱਜ ਦੋ ਸੌ ਇਕਤਾਲੀ candidate M P H W female ਨੂੰ ਜੁਆਇਨਿੰਗ ਲੈਟਰ ਦੇ ਦਿੱਤੇ ਗਏ ਨੇ। ਅਤੇ ਆਪਾਂ ਨੂੰ ਬੱਚੇ ਹੁਣ ਇਹ ਵੀ ਹੈ ਵੀ ਪੰਜਾਬ ਸਰਕਾਰ ਨੇ ਨਵੀਆਂ ਪੋਸਟਾਂ ਜਿਹੜੀਆਂ ਹੈਗੀਆਂ, ਅੱਠ ਸੌ ਬਾਈ ਪੋਸਟਾਂ ਜਿਹੜੀਆਂ ਹੈਗੀਆਂ, ਉਹ ਹੈਲਥ ਮਹਿਕਮੇ ਦੇ ਵਿੱਚ ਕੱਢ ਦਿੱਤੀਆਂ ਗਈਆਂ। ਅਤੇ ਤੁਹਾਨੂੰ ਪਤਾ ਇਹਦੇ ਵਿੱਚੋਂ ਬੇਟਾ ਇੱਕ ਸੌ ਬਾਈ ਪੋਸਟਾਂ ਏ ਐਨ ਐਮ ਦੀਆਂ, M P H W female ਦੀਆਂ ਪੋਸਟਾਂ ਨੇ ਅਤੇ ਦੋ ਸੌ ਸੱਤਰ ਪੋਸਟਾਂ M P H W male ਦੀਆਂ ਨੇ। ਅਤੇ ਹੁਣ ਬੇਟਾ ਆਪਣੇ ਕੋਲ ਸਮਾਂ ਥੋੜ੍ਹਾ ਹੈਗਾ ਅਤੇ ਆਪਾਂ ਇਸ ਪੋਸਟ ਦੇ ਲਈ ਬੱਚੇ ਤਿਆਰੀ ਕਰਨੀ ਆ ਤਾਂ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਨਾ। ਜੋ ਬੱਚੇ ਮੇਰੇ ਚੈਨਲ 'ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ, ਨਾਲ ਹੀ ਬੇਟਾ ਸ਼ੇਅਰ ਕਰ ਦੇਣ ਵੀਡੀਓ ਨੂੰ ਉਹਨਾਂ ਬੱਚਿਆਂ ਤੱਕ ਜੋ ਬੱਚੇ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ। ਬੱਚੇ, ਜਿਹੜੇ ਨੌ ਸੌ ਛਿਆਸੀ ਪੋਸਟਾਂ ਸੀਗੀਆਂ, ਨੌ ਸੌ ਛਿਆਸੀ ਪੋਸਟਾਂ ਦੇ ਵਿੱਚੋਂ ਕਾਫੀ ਕੈਂਡੀਡੇਟ ਆਪਣੇ ਇੰਸਟੀਚਿਊਟ ਦੇ ਜਿਹੜੇ ਸਿਲੈਕਟ ਹੋਏ ਨੇ। ਸਭ ਤੋਂ ਪਹਿਲਾਂ ਉਹਨਾਂ ਕੈਂਡੀਡੇਟਸ ਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੇ ਮੇਰੇ ਇੰਸਟੀਚਿਊਟ ਦੇ ਵਿੱਚੋਂ ਕੋਚਿੰਗ ਲੈ ਕੇ ਸਿਲੈਕਟ ਹੋਏ ਨੇ। ਦੂਸਰੀ ਗੱਲ ਬੇਟਾ, ਜਿਹੜੇ ਬੱਚੇ ਮੇਰੇ ਇੰਸਟੀਚਿਊਟ ਦੇ ਵਿੱਚੋਂ ਸਿਲੈਕਟ ਹੋਏ ਨੇ, ਉਹ ਵੀ ਬੱਚੇ ਮੈਨੂੰ nine four six three zero seven nine six eight zero 'ਤੇ WhatsApp message ਕਰ ਦੇਣ, ਜਿਨ੍ਹਾਂ ਨੇ ਮੇਰੇ ਇੰਸਟੀਚਿਊਟ ਦੇ ਉੱਪਰੋਂ ਚਾਹੇ ਤਾਂ ਬੇਟਾ ਉਹਨਾਂ ਨੇ ਔਨਲਾਈਨ ਕੋਚਿੰਗ ਲੈ ਕੇ ਬੇਟਾ ਤਿਆਰੀ ਕੀਤੀ ਸੀ, ਚਾਹੇ ਮੇਰੀਆਂ ਜਿਹੜੀਆਂ YouTube ਦੇ ਉੱਪਰ ਵੀਡੀਓ ਸੀ ਉਹਨਾਂ ਨੂੰ ਦੇਖ ਕੇ ਪ੍ਰੈਪਰੇਸ਼ਨ ਕੀਤੀ ਸੀਗੀ। ਜੋ ਬੱਚੇ ਸਿਲੈਕਟ ਹੋਏ ਨੇ ਬੇਟਾ, ਉਹ ਆਪਣੇ ਕੋਲ ਇਸ ਨੰਬਰ ਦੇ ਉੱਪਰ ਜ਼ਰੂਰ ਸੰਪਰਕ ਕਰਨ, ਕਿਉਂਕਿ ਉਹਨਾਂ ਬੱਚਿਆਂ ਨੂੰ ਬੇਟਾ, ਜਿਹੜੇ ਨੌ ਸੌ ਛਿਆਸੀ ਬੱਚੇ ਜਿਹੜੇ ਮੇਰੇ ਇੰਸਟੀਚਿਊਟ ਤੋਂ ਸਿਲੈਕਟ ਹੋਏ ਨੇ, ਉਹਨਾਂ ਬੱਚਿਆਂ ਨੂੰ ਬੇਟਾ ਮੇਰੇ ਇੰਸਟੀਚਿਊਟ ਵੱਲੋਂ ਇੱਕ ਪਾਰਟੀ ਦਾ ਅਰੇਂਜਮੈਂਟ ਕੀਤਾ ਜਾਊਗਾ। ਅਤੇ ਸੋ ਫਾਰ that ਵੀ ਅਸੀਂ ਇਹੀ ਕਹਿਣਾ ਵੀ ਤੁਸੀਂ ਉਹ ਬੱਚੇ ਜ਼ਰੂਰ ਬੇਟਾ ਆਪਣੀ ਇਸ ਗਰੁੱਪ ਦੇ ਵਿੱਚ ਬੇਟਾ WhatsApp ਵੀ ਇੱਕ ਮੈਂ ਗਰੁੱਪ ਬਣਾ ਰਿਹਾ ਜਿਹੜੇ ਸਿਲੈਕਟਡ ਕੈਂਡੀਡੇਟਸ ਦਾ, ਉਹਦੇ ਵਿੱਚ ਬੇਟਾ ਇਹ nine four six three zero seven nine six eight zero 'ਤੇ ਸੰਪਰਕ ਕਰਨ। ਦੂਸਰੀ ਗੱਲ ਬੇਟਾ, ਜਿਹੜੇ ਬੱਚੇ ਬੱਚਿਆਂ ਨੇ ਫ੍ਰੀ WhatsApp group join ਕਰਨਾ, ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਦਾ ਲਿੰਕ ਹੈਗਾ, ਉਹ ਲਿੰਕ ਦੇ ਉੱਪਰ ਜਾ ਕੇ ਜੁਆਇਨ ਕਰ ਸਕਦੇ ਨੇ। ਅਤੇ ਬਾਕੀ ਬੇਟਾ ਹੁਣ ਆਪਾਂ ਨੂੰ ਪਤਾ ਹੀ ਹੈ ਕਿ ਨੌ ਸੌ ਛਿਆਸੀ ਦੀ ਜਿਹੜੀ ਭਰਤੀ ਹੈ ਉਹ ਲਗਭਗ ਬੇਟਾ ਕੰਪਲੀਟ ਹੋ ਚੁੱਕੀ ਹੈ, ਪੂਰੀ ਹੋ ਚੁੱਕੀ ਹੈ। ਨੌ ਸੌ ਛਿਆਸੀ ਕੈਂਡੀਡੇਟ ਦੇ ਵਿੱਚੋਂ ਬੇਟਾ ਕੁਛ ਕੁ ਕੈਂਡੀਡੇਟ ਜਿਹੜੇ ਹੈਗੇ ਕਿ ਪੈਂਡਿੰਗ ਨੇ, ਜਿਹੜੇ ਆਪਾਂ ਕਹਿ ਦਈਏ ਪੰਜਾਹ ਕੁ ਕੈਂਡੀਡੇਟ ਹੈ ਜਿਹੜੇ ਉਹ ਪੈਂਡਿੰਗ ਨੇ, ਜਿਨ੍ਹਾਂ ਦੀ ਵੇਟਿੰਗ ਲਿਸਟ ਦੇ ਵਿੱਚੋਂ ਨਾਮ ਆਏਗਾ।
ਹਲੇ ਉਹ ਵੀ ਕੈਂਡੀਡੇਟ ਅਸੀਂ ਕਹਿੰਦੇ ਹਾਂ ਵੇਟਿੰਗ ਦੇ ਵਿੱਚ ਹਲੇ ਅਵੇਲੇਬਲ ਨੇ, ਤਾਂ ਉਹਨਾਂ ਦਾ ਵੇਟਿੰਗ ਲਿਸਟ ਦੇ ਵਿੱਚ ਨਾਮ ਆਊਗਾ। ਬਾਕੀ ਬੇਟਾ ਤੁਸੀਂ ਜਿਹੜੇ ਹੁਣ ਕੈਂਡੀਡੇਟ ਰਹਿ ਗਏ, ਉਹ ਉਮੀਦ ਨਾ ਕਰਨ। ਹੁਣ ਇਹ ਚੀਜ਼ ਮੈਂ ਜ਼ਰੂਰ ਕਹੂੰਗਾ ਵੀ ਨੌ ਸੌ ਛਿਆਸੀ ਪੋਸਟਾਂ 'ਤੇ ਉਮੀਦ ਨਾ ਰੱਖਣ, ਕਿਉਂਕਿ ਇੱਕ ਸੌ ਬਾਈ ਪੋਸਟਾਂ ਏ ਐਨ ਐਮ ਦੀਆਂ, M P H W female ਦੀਆਂ ਨਵੀਆਂ ਆ ਰਹੀਆਂ। ਤਾਂ ਜਿਹੜੇ ਬੱਚੇ ਬੇਟਾ ਹੁਣ ਸਿਲੈਕਟ ਨਹੀਂ ਹੋਏ, ਉਹ ਬੱਚੇ ਬੇਟਾ nine four six three zero seven nine six eight zero 'ਤੇ ਸੰਪਰਕ ਕਰਕੇ, ਕੋਚਿੰਗ ਔਨਲਾਈਨ ਲੈ ਕੇ, ਵੈਲ ਪ੍ਰਪੇਅਰਡ ਨੋਟਸ ਲੈ ਕੇ ਬੇਟਾ ਆਪਣੀ ਪ੍ਰੈਪਰੇਸ਼ਨ ਨੂੰ, ਤਿਆਰੀ ਨੂੰ ਬੇਟਾ ਪੂਰਜੋਰ ਕਰ ਲੈਣ। ਤਿਆਰੀ ਕਰਨ ਨਾਲ ਹੀ ਬੇਟਾ ਉਹਨਾਂ ਦਾ ਪੇਪਰ ਹੈ ਜਿਹੜਾ ਉਹ ਕਲੀਅਰ ਹੋਊਗਾ। ਬਿਨਾਂ ਤਿਆਰੀ ਤੋਂ ਕੁਛ ਨਹੀਂ ਹੁੰਦਾ। ਜੋ ਬੱਚਾ ਬੇਟਾ ਤਿਆਰੀ ਕਰੂਗਾ, ਉਹ ਆਪਣੇ ਪੇਪਰ ਨੂੰ ਕੁਆਲੀਫਾਈ ਕਰੂਗਾ। ਅਤੇ ਇਸ ਕਰਕੇ ਬੱਚੇ ਆਪਦੀ ਤਿਆਰੀ ਨੂੰ ਜ਼ੋਰ ਨਾਲ ਤਿਆਰੀ ਕਰਨੀ ਸ਼ੁਰੂ ਕਰ ਦਿਓ। ਅਤੇ ਬਾਕੀ ਬੇਟਾ ਆਪਾਂ ਨੂੰ ਜਿਹੜੇ ਹੁਣ ਦੋ ਸੌ ਇਕਤਾਲੀ ਕੈਂਡੀਡੇਟ ਦੀ ਇਹ ਲਿਸਟ ਹੈ ਪੂਰੀ ਦੀ ਪੂਰੀ ਬੱਚੇ ਤੁਹਾਨੂੰ ਅਵੇਲੇਬਲ ਹੈ, ਮੇਰੇ ਕੋਲ ਅਵੇਲੇਬਲ ਹੈ। ਜੋ ਬੱਚਾ ਬੇਟਾ ਇਹ ਲਿਸਟ ਨੂੰ ਮੰਗਵਾਉਣਾ ਚਾਹੁੰਦਾ ਆਪਣੇ WhatsApp number 'ਤੇ, ਉਹ ਬੇਟਾ ਮੈਨੂੰ ਜ਼ਰੂਰ ਮੈਸੇਜ ਕਰ ਦੇਵੇ nine four six three zero seven nine six eight zero 'ਤੇ। ਬਾਕੀ ਪ੍ਰੈਪਰੇਸ਼ਨ ਜ਼ਰੂਰ ਕਰੋ। ਗੁੱਡ ਲੱਕ ਬੇਟਾ, ਅਤੇ ਮੇਰੇ ਚੈਨਲ 'ਤੇ ਆਉਣ ਲਈ ਬਹੁਤ ਬਹੁਤ thank you.